ਅਜੋਕੇ ਯੁੱਗ ਵਿੱਚ ਮੋਬਾਈਲ ਹਰ ਵਿਅਕਤੀ ਦੀ ਮੁੱਖ ਲੋੜ ਹੈ, ਜਿਸ ਸਦਕਾ ਲੁਧਿਆਣਾ ਨਿਵਾਸੀ ਹੈਪੀ ਕਾਲੜਾ ਨੇ ਨੌਜਵਾਨ ਨੂੰ ਰੋਜ਼ਗਾਰ ਮੁਹੱਈਆ ਕਰਵਾਉਣ ਅਤੇ ਆਪਣੇ ਹੱਥਾਂ ਨਾਲ ਹੁਨਰ ਦੇ ਉਦੇਸ਼ ਨਾਲ ਇੱਕ Hightek Mobile ਅਕੈਡਮੀ ਸੈਂਟਰ ਖੋਲ੍ਹਿਆ ਗਿਆ, ਤਾਂ ਜੋ ਹਰ ਵਰਗ ਦਾ ਨੌਜਵਾਨ ਉੱਥੇ ਜਾ ਕੇ ਸਿੱਖ ਸਕੇ। ਉਹਨਾਂ ਦਾ ਉਦਘਾਟਨ ਵਿਧਾਇਕ ਰਾਕੇਸ਼ ਪਾਂਡੇ ਨੇ ਅਤੇ ਹੋਰ ਕਈ ਨੇਤਾਵਾਂ ਤਰਫੋਂ ਕੀਤਾ ਗਿਆ।
ਸਭ ਤੋਂ ਪਹਿਲਾਂ ਮੈਂ ਇਸ ਚੈਨਲ ਦੇ ਸਾਰੇ ਦਰਸ਼ਕਾਂ ਨੂੰ ਅ, ਸਤਿ ਸ਼੍ਰੀ ਅਕਾਲ ਕਹਿੰਦਾ। ਅੱਜ ਮਾਡਲ ਟਾਊਨ ਇਸ਼ਮੀਤ ਚੌਂਕ ਦੇ ਵਿੱਚ ਇੱਕ ਐਡਵਾਂਸ ਮੋਬਾਈਲ ਰਿਪੇਅਰ ਤੇ ਇੰਸਟੀਚਿਊਟ ਸੈਂਟਰ ਆਪਾਂ ਇੱਥੇ ਖੋਲ੍ਹਿਆ, ਜਿਸ ਦੇ ਵਿੱਚ ਅੱਜ ਦੀ ਟੈਕਨੀਕ ਨੂੰ ਦੇਖਦੇ ਹੋਏ ਇੱਕ ਮੋਬਾਈਲ ਯੁੱਗ ਐਸਾ ਹੈ ਕਿ ਜਿਹੜਾ ਸਾਡੇ ਦੇਸ਼ ਦੇ ਵਿੱਚ ਕੀ ਪੂਰੇ ਵਰਲਡ ਵਿੱਚ ਇੱਕ ਨਵੀਂ ਕ੍ਰਾਂਤੀ ਹੈ। ਮੋਬਾਈਲ ਇੱਕ ਚੀਜ਼ ਐਸੀ ਹੈ ਜਿਹੜਾ ਹਰ ਬੰਦੇ ਦੀ ਜ਼ਰੂਰਤ ਬਣ ਗਿਆ ਹੈ। ਇਸ ਦੇ ਨਾਲ ਨਾਲ ਸੋਸ਼ਲ ਮੀਡੀਆ, ਬਹੁਤ ਚੀਜ਼ਾਂ ਜਿਹੜੀਆਂ ਆਪਾਂ ਦੇਸ਼ ਵਿਦੇਸ਼ 'ਚ ਜਿਹੜੀ ਚੀਜ਼ਾਂ ਚੱਲ ਰਹੀਆਂ, ਆਪਾਂ ਮੋਬਾਈਲ 'ਚ ਆਪਾਂ ਬੈਠ ਕੇ ਦੇਖ ਸਕਦੇ ਹਾਂ। ਉਸੇ ਚੀਜ਼ਾਂ ਨੂੰ ਦੇਖਦੇ ਹੋਏ ਇੱਕ ਆਪਾਂ ਇੰਸਟੀਚਿਊਟ ਮਾਡਲ ਟਾਊਨ ਦੇ ਇਲਾਕੇ ਵਿੱਚ ਆਪਾਂ ਖੋਲ੍ਹਿਆ। ਤੁਹਾਡੇ ਚੈਨਲ ਦੇ ਰਾਹੀਂ ਮੈਂ ਲੋਕਾਂ ਨੂੰ ਇੱਕ ਅਪੀਲ ਵੀ ਕਰਨਾ ਚਾਹੁੰਦਾ ਕਿ ਕੁਝ ਲੋਕ ਜਿਹੜੇ ਅ, ਨਹੀਂ ਪੇ ਕਰ ਸਕਦੇ, ਸਾਡੀ ਸੰਸਥਾ ਵੱਲੋਂ ਵੀ ਕੋਸ਼ਿਸ਼ ਹੋਏਗੀ ਕਿ ਆਪਾਂ ਉਹਨਾਂ ਨੂੰ ਉਹਨਾਂ ਨੂੰ ਰੁਜ਼ਗਾਰ ਦਈਏ, ਉਹਨਾਂ ਨੂੰ ਇੱਕ ਹੱਥ ਦਾ ਹੁਨਰ ਸਿਖਾਈਏ, ਉਹਨਾਂ ਨੂੰ ਇੰਸਟੀਚਿਊਟ ਜਾ ਕੇ ਉਹਨਾਂ ਨੂੰ ਮੋਬਾਈਲ ਰਿਪੇਅਰਿੰਗ ਸਿਖਾਈਏ, ਤਾਂ ਕਿ ਉਹ ਨੌਜਵਾਨ ਜਿਹੜੇ ਬੇਰੁਜ਼ਗਾਰ ਨੇ, ਉਹ ਆਪਣੇ ਪੈਰਾਂ 'ਤੇ ਖੜ੍ਹੇ ਹੋ ਸਕਣ।
ਅੱਜ ਮਾਡਲ ਟਾਊਨ ਤੇ ਹੈਪੀ ਕਾਲੜਾ ਜੀ ਨੇ ਇੱਕ ਇੰਸਟੀਚਿਊਟ ਖੋਲ੍ਹਿਆ ਜਿਹੜਾ ਮੋਬਾਈਲ ਰਿਪੇਅਰ ਦਾ ਔਰ ਟ੍ਰੇਨਿੰਗ ਸੈਂਟਰ ਖੋਲ੍ਹਿਆ ਵਾ। ਬਹੁਤ ਵਧਾਈ ਹੈ ਇਹਨਾਂ ਨੂੰ। ਤੁਹਾਡੇ ਚੈਨਲ ਰਾਹੀਂ ਮੈਂ ਇੱਕ ਅਪੀਲ ਵੀ ਕਰਾਂਗਾ, ਹੈਪੀ ਜੀ ਨੇ ਵੀ ਹੁਣੇ ਦੱਸਿਆ, ਮੈਂ ਵੀ ਦੱਸਣਾ ਚਾਹਾਂਗਾ ਵੀ ਜਿਹੜੇ ਲੋਕ, ਬੱਚੇ ਜਿਹੜੇ ਪੜ੍ਹੇ ਪੜ੍ਹ ਲਿਖ ਕੇ ਜਿਹੜੀਆਂ ਸਰਕਾਰਾਂ ਕੰਮ ਨਹੀਂ ਕਰਦੀਆਂ, ਉਹ ਹੈਪੀ ਜੀ ਨੇ ਇਹ ਉਪਰਾਲਾ ਕੀਤਾ ਹੈਗਾ ਵੀ ਇੰਸਟੀਚਿਊਟ ਖੋਲ੍ਹ ਕੇ ਲੋਕਾਂ ਨੂੰ, ਬੱਚਿਆਂ ਨੂੰ ਟ੍ਰੇਨਿੰਗ ਦੇ ਕੇ ਉਹਨਾਂ ਨੂੰ ਆਪਣੇ ਪੈਰਾਂ 'ਤੇ ਸਟੈਂਡ ਕਰਨਾ।
ਲੁਧਿਆਣਾ ਤੋਂ bureau report, S M Z News.